ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਦੁਨੀਆ ਦਾ ਰਾਜ਼ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਵਾਟ if scenario ਬਾਰੇ ਜੋ ਪੂਰੀ ਦੁਨੀਆ ਦਾ ਇਤਿਹਾਸ ਬਦਲ ਸਕਦਾ ਸੀ। ਸੋਚੋ, ਜੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਅਠਾਰਾਂ ਸੌ ਉਨਤਾਲੀ ਵਿੱਚ ਨਾ ਹੁੰਦੀ ਤਾਂ ਕੀ ਹੁੰਦਾ? ਮਹਾਰਾਜਾ ਰਣਜੀਤ ਸਿੰਘ ਦਾ ਜਨਮ ਸਤਾਰਾਂ ਸੌ ਅੱਸੀ ਵਿੱਚ ਹੋਇਆ ਸੀ। ਉਹਨਾਂ ਨੇ ਆਪਣੀ ਅਕਲਮੰਦੀ, ਰਾਜਨੀਤੀ ਅਤੇ ਫੌਜੀ ਤਾਕਤ ਨਾਲ ਸਤਾਰਾਂ ਸੌ ਨੜਿੰਨਵੇਂ ਵਿੱਚ ਲਾਹੌਰ ਫਤਿਹ ਕੀਤਾ ਤੇ ਸਿੱਖ ਅੰਪਾਇਰ ਦੀ ਸਥਾਪਨਾ ਕੀਤੀ। ਉਹਨਾਂ ਨੇ ਇੱਕ ਐਸਾ ਰਾਜ ਬਣਾਇਆ ਜਿਸ ਵਿੱਚ ਪੰਜਾਬ ਤੋਂ ਲੈ ਕੇ ਅਫਗਾਨਿਸਤਾਨ ਦੀ ਸਰਹੱਦ ਤੱਕ ਸੁੱਖ ਚੈਨ ਸੀ। ਫੌਜ ਵਿੱਚ ਨਾ ਸਿਰਫ ਪੰਜਾਬੀ ਸਨ, ਬਲਕਿ ਫਰਾਂਸ, ਇਟਲੀ ਅਤੇ ਅਮਰੀਕਾ ਦੇ ਜਰਨੈਲ ਵੀ ਕੰਮ ਕਰਦੇ ਸਨ। ਹੁਣ ਸੋਚੋ, ਜੇ ਰਣਜੀਤ ਸਿੰਘ ਜੀ ਹੋਰ ਵੀਹ ਸਾਲ ਜਿਉਂਦੇ ਰਹਿੰਦੇ, ਸਭ ਤੋਂ ਪਹਿਲਾਂ ਪੰਜਾਬ ਬ੍ਰਿਟਿਸ਼ ਅੰਪਾਇਰ ਨੂੰ ਰੋਕਣ ਵਾਲਾ ਇੱਕੋ ਰਾਜ ਹੁੰਦਾ। ਜਦੋਂ ਬ੍ਰਿਟਿਸ਼ ਨੇ ਭਾਰਤ ਵਿੱਚ ਆਪਣਾ ਕਬਜ਼ਾ ਵਧਾਇਆ, ਤਾਂ ਉਹਨਾਂ ਲਈ ਸਭ ਤੋਂ ਵੱਡੀ ਰੁਕਾਵਟ ਸਿੱਖ ਅੰਪਾਇਰ ਹੁੰਦੀ। ਜੇ ਰਣਜੀਤ ਸਿੰਘ ਜੀ ਅਠਾਰਾਂ ਸੌ ਸਤਵੰਜਾ ਦੀ ਬਗਾਵਤ ਤੱਕ ਜਿਉਂਦੇ ਰਹਿੰਦੇ, ਤਾਂ ਸ਼ਾਇਦ ਭਾਰਤੀਆਂ ਅਤੇ ਪੰਜਾਬੀਆਂ ਮਿਲ ਕੇ ਬ੍ਰਿਟਿਸ਼ ਰਾਜ ਨੂੰ ਖਤਮ ਕਰ ਸਕਦੇ ਸਨ। ਇੱਕ ਵੱਡੀ ਇਕਜੁੱਟਤਾ ਬਣਦੀ ਅਤੇ ਇਤਿਹਾਸ ਕੁਝ ਹੋਰ ਹੀ ਹੁੰਦਾ। ਜੇ ਰਣਜੀਤ ਸਿੰਘ ਜੀ ਹੋਰ ਜਿਉਂਦੇ ਰਹਿੰਦੇ, ਤਾਂ ਪੰਜਾਬ ਇੰਡੀਪੈਂਡੈਂਟ ਰਹਿੰਦਾ। ਇੱਥੇ ਸਿੱਖ ਕਲਚਰ ਹੋਰ ਮਜ਼ਬੂਤ ਹੁੰਦੀ, ਸਾਡੀ ਆਪਣੀ ਕਰੰਸੀ, ਆਪਣਾ ਟ੍ਰੇਡ ਸਿਸਟਮ ਅਤੇ ਯੂਰਪ ਨਾਲ ਸਿੱਧੀ ਪਾਰਟਨਰਸ਼ਿਪ ਹੁੰਦੀ। ਸ਼ਾਇਦ ਅੱਜ ਦੁਨੀਆ ਵਿੱਚ ਪੰਜਾਬ ਇੱਕ ਤਾਕਤਵਰ ਰਾਜ ਦੇ ਰੂਪ ਵਿੱਚ ਮੌਜੂਦ ਹੁੰਦਾ। ਦੋਸਤੋ, ਇਹ ਸਿਰਫ ਇੱਕ ਸੋਚ ਹੈ। ਇਤਿਹਾਸ ਨੂੰ ਬਦਲਿਆ ਨਹੀਂ ਜਾ ਸਕਦਾ, ਪਰ ਸੋਚਿਆ ਜਾ ਸਕਦਾ ਹੈ। ਜੇ ਰਣਜੀਤ ਸਿੰਘ ਜੀ ਦੀ ਮੌਤ ਨਾ ਹੁੰਦੀ ਤਾਂ ਕੀ ਹੁੰਦਾ? ਤੁਹਾਡੀ ਕੀ ਰਾਏ ਹੈ? ਕਮੈਂਟਸ ਵਿੱਚ ਜ਼ਰੂਰ ਦੱਸੋ। ਅਤੇ ਹਾਂ, ਚੈਨਲ ਦੁਨੀਆ ਦਾ ਰਾਜ਼ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।